ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਜਾਨ ਸਿੰਘ ਝਬਾਲ ਤੋਂ। ਦੇਸ਼ ਪ੍ਰਦੇਸ਼ ਵਿੱਚ ਵਸਦੇ ਮੇਰੇ ਭੈਣ ਤੇ ਭਰਾਓ, ਆਪ ਦੇ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਸ ਪਾਰਟੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੇ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਵੀਰ ਕੀਮਤੀ ਲਾਲ ਜੀ, ਮੇਰੇ ਵੀਰ ਇੰਦਰਜੀਤ ਜੀ ਅਤੇ ਹੋਰ ਜਿਹੜੇ ਮੇਰੇ ਵੀਰ ਆਗੂ ਨੇ, ਮੈਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਵੀ ਜਿਹੜੇ ਬਹੁਤ ਸਾਲਾਂ ਤੋਂ ਬੜੀ ਲੰਮੀ ਲੜਾਈ ਲੜਦੇ ਹੁੰਦੇ ਹੋਏ ਬੜੀ ਜੰਗ ਸ਼ੁਰੂ ਕੀਤੀ ਉਹਨਾਂ ਨੇ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵੇਖੋ ਮੇਰੇ ਡਰਾਈਵਰ ਵੀਰੋ, ਕਿਸਾਨ ਵੀਰੋ, ਲੇਬਰ ਵਾਲੇ ਵੀਰੋ, ਸਪੇਅਰ ਪਾਰਟ ਵਾਲੇ ਵੀਰੋ ਅਤੇ ਹੋਰ ਟਾਇਰ ਦੁਕਾਨ ਵਾਲੇ, ਹੋਟਲ ਵਾਲੇ, ਜਿੰਨੇ ਵੀ ਛੋਟੇ ਸਾਧਨ ਚਲਾਉਂਦੇ ਆ ਉਹ ਵੀਰ ਵੀਰ ਤੇ ਘਰ ਘਰ ਦੀ ਪਾਰਟੀ ਡਰਾਈਵਰ ਜਨ ਸੇਵਾ ਪਾਰਟੀ। ਇਹ ਪਾਰਟੀ ਉਹਨਾਂ ਮੇਰੀਆਂ ਭੈਣਾਂ ਦੀ ਵੀ ਆ, ਜਿਹੜੀਆਂ ਭੈਣਾਂ ਆਪਣੇ ਸਾਧਨਾਂ ਨੂੰ ਖੁਦ ਚਲਾ ਕੇ ਕਾਰਾਂ, ਟਰੈ- ਬੱਸਾਂ, ਛੋਟੀਆਂ ਗੱਡੀਆਂ, ਸਕੂਟਰ ਆਦਿ, ਸਕੂਟਰੀਆਂ, ਜਿਹੜੀਆਂ ਨੌਕਰੀ ਕਰਨ ਜਾਂਦੀਆਂ, ਪੜ੍ਹਾਉਣ ਜਾਂਦੀਆਂ ਵਾ, ਆਪਣੇ ਡਿਊਟੀ ਕਰਦੀਆਂ ਵਾ, ਉਹਨਾਂ ਦੀ ਪਾਰਟੀ ਆ। ਘਰ ਘਰ ਦੀ ਪਾਰਟੀ ਆ। ਇਹ ਲੇਬਰ ਵਾਲਿਆਂ ਦੀ ਪਾਰਟੀ ਆ। ਇਹ ਪੂਰੇ ਦੇਸ਼ ਦੀ ਪਾਰਟੀ ਆ। ਇਹ ਡਰਾਈਵਰਾਂ ਦੀ ਪਾਰਟੀ ਆ। ਤੇ ਇਸ ਪਝੱਤਰ ਸਾਲ ਹੋ ਗਿਆ ਇਸ ਡਰਾਈਵਰ ਕਿੱਤੇ ਨੂੰ, ਡਰਾਈਵਰ ਜਿਹੜਾ ਇਹ ਮਹਿਕਮਾ ਵਾ, ਇਹਨੂੰ ਥੱਲੇ ਸੁੱਟਿਆ ਗਿਆ ਸੀ। ਇਹਨੂੰ ਉੱਤੇ ਉੱਤੇ ਲਿਆਉਣ ਵਾਸਤੇ ਮੇਰੇ ਵੀਰਾਂ ਨੇ ਬਹੁਤ ਘਾਲਣਾ ਘਾਲੀ ਆ। ਅੱਜ ਸਾਨੂੰ ਸੁਨਹਿਰੀ ਮੌਕਾ ਮਿਲਿਆ। ਅੱਜ ਸਾਨੂੰ ਉਸ ਮੁਕਾਮ ਤੇ ਖੜਾ ਕਰਤਾ ਕੀਮਤੀ ਲਾਲ ਹੋਣਾਂ ਵੀਰਾਂ ਨੇ, ਵੀਰ ਜੀ ਇੰਦਰਜੀਤ ਹੋਣਾਂ ਨੇ ਅਤੇ ਹੋਰ ਜਿਹੜੇ ਇਹਨਾਂ ਤੋਂ ਉੱਤੇ ਹੋਰ ਸੀਨੀਅਰ ਬੰਦੇ ਨੇ, ਉਹਨਾਂ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਅੱਜ ਆਪਣੇ ਡਰਾਈਵਰ ਵੀਰਾਂ ਦੇ ਕੋਲ ਮੌਕਾ ਵਾ। ਮੇਰੇ ਵੀਰੋ, ਇਹ ਮੌਕਾ ਨਾ ਗਵਾਇਓ। ਪਝੱਤਰ ਸਾਲ ਹੋ ਗਏ ਨੇ ਆਪਾਂ ਨੂੰ ਇਹ ਇਹ ਦੁੱਖ ਭੋਗਦਿਆਂ ਨੂੰ। ਆਪਣਾ ਜਿਹੜੇ ਕੋਈ ਆਗੂ ਖੜਾ ਕੀਤਾ ਵਾ, ਜੇ ਆਪਣਾ ਆਗੂ ਸਾਹਮਣੇ ਆਇਆ ਤੇ ਉਹਨੂੰ ਸਪੋਰਟ ਕਰੋ ਤੇ ਮੇਰੇ ਵੀਰੋ, ਆਪਣਾ ਰੁਤਬਾ ਜਿਹੜਾ ਨਾ, ਆਪਣਾ ਕਿਰਦਾਰ ਉੱਚਾ ਕਰੋ। ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਵੀਰ ਥੋੜਾ ਬਹੁਤਾ ਨਸ਼ਾ ਕਰਦੇ ਨੇ, ਉਹ ਨਸ਼ੇ ਤੋਂ ਦੂਰ ਰਹਿਣ। ਨਸ਼ਾ ਛੱਡੋ ਤੇ ਕੋਹੜ ਵੱਢੋ। ਮੇਰੇ ਵੀਰੋ, ਆਪਣੇ ਜਿਹੜਾ ਜੀਵਨ ਹੈ ਇਹਨੂੰ ਖੁਸ਼ਹਾਲ ਬਣਾਓ, ਆਪਣਾ ਰੁਤਬਾ ਉੱਚਾ ਕਰੋ, ਪਰਿਵਾਰ ਨੂੰ ਖੁਸ਼ੀਆਂ ਦਿਓ ਤੇ ਆਪ ਖੁਸ਼ੀਆਂ ਮਾਣੋ ਤੇ ਗੁਰੂ ਦੀਆਂ ਖੁਸ਼ੀਆਂ ਮਾਣੋ। ਉਸ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਸੁਖੀ ਵਸੋ। ਗੁਰੂ ਰਾਮਦਾਸ ਕਿਰਪਾ ਕਰੇ, ਤੁਹਾਨੂੰ ਖੁਸ਼ੀਆਂ ਮਾਣੇ। ਡਰਾਈਵਰ ਜਨ ਪਾਰਟੀ, ਡਰਾਈਵਰ ਏਕਤਾ ਜਿੰਦਾਬਾਦ। ਤੇ ਮੇਰੇ ਵੀਰੋ, ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਮਾਣੋ ਤੇ ਸਪੋਰਟ ਕਰੋ ਰੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।